ਤੇ ਸਰ, ਅੱਜ ਰੈਣ ਸਬਾਈ ਹੋ ਰਹੀ ਹੈ ਔਰ ਸੰਗਤਾਂ ਪਹੁੰਚ ਰਹੀਆਂ ਨੇ।
ਇਹ ਰਾਮ ਤੀਰਥ ਰੋਡ ਵਿਖੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ, ਜਿੱਥੇ ਭਾਈ ਅਮਨਦੀਪ ਸਿੰਘ ਡਿਊਟੀਆਂ ਨਿਭਾ ਰਹੇ ਨੇ, ਅੱਜ ਗੁਰੂ ਰਾਮਦਾਸ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਰੈਣ ਸਬਾਈ ਹੋ ਰਹੀ ਹੈ। ਗੁਰੂ ਰਾਮਦਾਸ ਜੀ ਦੀਆਂ ਕਿਰਪਾ ਦੇ ਨਾਲ ਸੰਗਤਾਂ ਬੇਅੰਤ ਬਾਹਰੋਂ ਪਹੁੰਚ ਰਹੀਆਂ ਨੇ ਔਰ ਵੱਡੇ ਦਿਹਾੜੇ ਨੇ, ਵੱਡੇ ਦਾਤੇ ਦਾ ਆਗਮਨ ਦਿਨ ਹੈ। ਗੁਰੂ ਰਾਮਦਾਸ ਮਹਾਰਾਜ ਜੀ ਦੇ ਵਾਸਤੇ ਗੁਰੂ ਅਰਜਨ ਦੇਵ ਜੀ ਵਰਗੀ ਸਾਡੀ ਭਾਵਨਾ ਬਣੇ। ਗੁਰੂ ਅਰਜਨ ਦੇਵ ਜੀ ਦੀ ਇੰਨੀ ਭਾਵਨਾ ਵੀ ਉਹ ਕਹਿੰਦੇ, ਹਰ ਜੀਉ ਨਾਮ ਪਰਿਓ ਰਾਮਦਾਸ, ਕਿ ਹਰੀ ਨੇ ਆਪਣਾ ਨਾਮ ਹਟਾ ਕੇ ਰਾਮਦਾਸ ਰੱਖ ਲਿਆ। ਗੁਰੂ ਰਾਮਦਾਸ ਆਪ ਹਰੀ ਨੇ। ਇਸ ਤਰ੍ਹਾਂ ਦੀ ਸਾਡੀ ਵੀ ਭਾਵਨਾ ਬਣੇ। ਆਪ ਪਰਮੇਸ਼ਰ ਦਾ ਰੂਪ ਅੱਜ ਦੇ ਦਿਨ ਧਰਤੀ ਤੇ ਆਏ। ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਰੈਣ ਸਬਾਈ ਕੀਤੀ ਜਾ ਰਹੀ ਹੈ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਪ੍ਰਕਾਸ਼ ਪੁਰਬ ਵੀ ਹੈ, ਜਿਨ੍ਹਾਂ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਅੱਜ 7 ਅਕਤੂਬਰ ਬਾਬਾ ਦੀਪ ਸਿੰਘ ਜੀ, ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ, ਸਾਡੇ ਮੁਰਸ਼ਿਦ ਮਹਾਂਪੁਰਖ ਭਾਈ ਸਾਹਿਬ ਜੀ ਗੁਰਇਕਬਾਲ ਸਿੰਘ ਜੀ ਦੀਆਂ ਅਸੀਸਾਂ ਸਦਕਾ ਰਾਮ ਤੀਰਥ ਰੋਡ ਵਿਖੇ ਰੈਣ ਸਬਾਈ ਸਮਾਗਮ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਆਗਮਨ ਦੇ ਸਬੰਧ ਦੇ ਵਿੱਚ। ਬੇਅੰਤ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਇਸ ਸਥਾਨ ਤੇ ਆ ਕੇ ਹਾਜ਼ਰੀਆਂ ਭਰ ਰਹੀਆਂ ਨੇ, ਗੁਰੂ ਰਾਮਦਾਸ ਜੀ ਦੀਆਂ ਖੁਸ਼ੀਆਂ ਲੈ ਰਹੀਆਂ, ਸਾਨੂੰ ਅਸੀਸਾਂ ਦੇ ਰਹੀਆਂ ਨੇ। ਔਰ ਬੇਅੰਤ ਸੰਗਤਾਂ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦੇ ਆਗਮਨ ਪੁਰਬ ਦੇ ਸਬੰਧ ਦੇ ਵਿੱਚ ਪਹੁੰਚੀਆਂ, ਉੱਥੇ ਅੱਜ ਇਹੋ ਹੀ ਅਰਦਾਸ ਬੇਨਤੀ ਗੁਰੂ ਪਿਤਾ ਜੀ ਦੇ ਚਰਨਾਂ ਦੇ ਵਿੱਚ ਕਿ ਮਹਾਰਾਜ, ਕਿਰਪਾ ਦਾ ਖਾਤਾ ਖੋਲਿਓ। ਜਿਹੋ ਜਿਹਾ ਪ੍ਰੇਮ ਤੁਸੀਂ ਗੁਰੂ ਅਮਰਦਾਸ ਪਾਤਸ਼ਾਹ ਸਾਈਂ ਨਾਲ ਕੀਤਾ, ਉਹੋ ਜਿਹੀ ਪ੍ਰੇਮਾ ਭਗਤੀ ਦਾ ਇੱਕ ਕਿਣਕਾ ਸਾਡੇ ਵੀ ਗਰੀਬਾਂ ਦੀ ਝੋਲੀ 'ਚ ਪਾ ਦਿਓ। ਜੋ ਤੁਹਾਡੇ ਮਾਧਿਅਮ ਦੇ ਰਾਹੀਂ ਸੰਗਤਾਂ ਵੇਖ ਰਹੀਆਂ ਨੇ, ਸਾਰੀਆਂ ਸੰਗਤਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੀਆਂ ਬੇਅੰਤ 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 ਵਧਾਈਆਂ।
ਤੇ ਕਿੰਨੇ ਜਥੇ ਨੇ ਹਾਜ਼ਰੀ ਭਰਨੀ ਰੈਣ ਸਬਾਈ ਦੀ, ਕੀ ਸਮਾਂ?
ਰੈਣ ਸਬਾਈ ਸਮਾਗਮ ਦੇ ਵਿੱਚ ਦਾਸ ਤੋਂ ਇਲਾਵਾ ਸਾਡੇ ਮੁਰਸ਼ਿਦ ਮਹਾਂਪੁਰਖ ਭਾਈ ਸਾਹਿਬ ਜੀ ਗੁਰਇਕਬਾਲ ਸਿੰਘ ਜੀ, ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਤੋਂ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਥੋੜਾ ਸਮਾਂ ਪਹਿਲੇ ਇੱਥੇ ਹਾਜ਼ਰੀਆਂ ਭਰ ਕੇ ਗਏ ਨੇ, ਔਰ ਮਾਤਾ ਵਿਪਨਪ੍ਰੀਤ ਕੌਰ ਜੀ ਲੁਧਿਆਣੇ ਤੋਂ, ਭਾਈ ਗੁਰਚਰਨ ਸਿੰਘ ਜੀ ਕਥਾਵਾਚਕ, ਭਾਈ ਗੁਰਕਿਰਪਾਲ ਸਿੰਘ ਜੀ ਸਕਾਟਲੈਂਡ ਤੋਂ, ਭਾਈ ਵਰਿੰਦਰ ਸਿੰਘ ਜੀ ਕੰਗ ਲੁਧਿਆਣੇ ਤੋਂ, ਭਾਈ ਦਵਿੰਦਰ ਸਿੰਘ ਨਿਰਮਾਣ, ਹੋਰ ਵੀ ਬੇਅੰਤ ਜਥੇ ਹਾਜ਼ਰੀਆਂ ਭਰ ਰਹੇ ਨੇ। ਵਾਹਿਗੁਰੂ ਜੀ ਕੀ ਫਤਿਹ।